ਜੀ, ਬਿਲਕੁਲ ਨਵੀਂ ਲੇਟੈਸਟ ਡਿਜ਼ਾਈਨਿੰਗ ਆ ਗਈ ਹੈ ਜੀ ਲਖਨਵੀ ਦੇ ਵਿੱਚ। ਲਖਨਵੀ ਜਾਰਜਟ ਫੈਬਰਿਕ ਹੈ, ਬਿਲਕੁਲ ਹੀ ਡਿਜ਼ਾਈਨਰ ਪੀਸ ਹੈ ਜੀ। ਇਹਦਾ ਜਿਹੜਾ ਸ਼ੇਡ ਚਾਰਟ ਹੈ, ਬਿਲਕੁਲ ਹੀ ਨਵੇਂ ਆਏ ਹੋਏ ਆ। ਆਹ ਦੇਖੋ ਜੀ, ਦੁਪੱਟੇ ਦੀ ਲੁੱਕ ਚੈੱਕ ਕਰ ਲਓ, ਬਹੁਤ ਹੀ ਸੋਹਣੀ ਹੈ ਜੀ। ਪਲੇਨ ਬਾਟਮ ਆਏਗੀ ਜੀ, ਸੁਪਰ ਡੁਪਰ ਹਿੱਟ ਕੰਬੀਨੇਸ਼ਨ ਨਾਲ। ਛੇ ਹਜ਼ਾਰ ਇਹਦੀ ਐਮ ਆਰ ਪੀ ਹੈ ਜੀ, ਆਫਰ ਦੇ ਵਿੱਚ ਤੁਹਾਨੂੰ ਮਿਲੇਗਾ ਜੀ ਅਠਤਾਲੀ ਸੌ ਦੀ ਰੇਂਜ ਜੀ। ਦੇਖੋ ਜੀ, ਸਾਰਾ ਓਰੀਜਨਲ ਲਖਨਵੀ ਵਰਕ ਦੇ ਵਿੱਚ ਥ੍ਰੈਡ ਦਾ ਵਰਕ ਹੈ, ਆਰੀ ਦਾ ਵਰਕ ਹੈ ਤੇ ਜਿਹੜਾ ਇਹਦਾ ਸਟਿਚਿੰਗ ਫੈਸਿਲਿਟੀ ਵੀ ਅਵੇਲੇਬਲ ਹੈ ਜੀ। ਕੋਰੀਅਰ ਵੀ ਤੁਹਾਨੂੰ ਘਰ ਘਰ ਤੱਕ ਕਰ ਸਕਦੇ ਆ ਜੀ। ਧੰਨਵਾਦ ਜੀ। ਹਾਂਜੀ, ਦੇਖਿਓ ਜੀ, ਨਵੇਂ ਨਵੇਂ ਆਰਟੀਕਲ ਆ ਰਹੇ ਆ, ਬਿਲਕੁਲ ਬੁਟੀਕ ਦੇ ਲੁੱਕ ਦੇ ਸੂਟ। ਦੇਖੋ ਜੀ, ਕਿੰਨੀ ਸੋਹਣੀ ਲੁੱਕ ਹੈ ਜੀ ਫਰੰਟ ਨੈਕ ਦੀ। ਸਾਰਾ ਟੋਟਲੀ ਹੈਂਡਵਰਕ ਦਾ ਕੰਮ ਹੈ ਜੀ, ਸਾਰਾ ਕ੍ਰਸ਼ ਸਿਲਕ ਫੈਬਰਿਕ ਹੈ, ਦੁਪੱਟਾ ਪੂਰਾ ਹੈਂਡਵਰਕ ਦਾ ਆਏਗਾ ਜੀ। ਡਿਜ਼ਾਈਨਰ ਸੂਟ ਛਿਆਲੀ ਸੌ ਦੀ ਐਮ ਆਰ ਪੀ ਹੈ ਜੀ, ਆਫਰ ਦੇ ਵਿੱਚ ਤੁਹਾਨੂੰ ਮਿਲੇਗਾ ਜੀ ਬਾਈ ਸੌ ਦੀ ਰੇਂਜ ਜੀ, ਬਾਈ ਸੌ ਦੀ ਰੇਂਜ ਜੀ। ਬਹੁਤ ਹੀ ਸੋਹਣਾ ਡਿਜ਼ਾਈਨ ਤੇ ਮ- ਬਿਲਕੁਲ ਜਾਇਜ਼ ਰੇਟਾਂ ਦੇ ਵਿੱਚ ਤੁਹਾਨੂੰ ਮਿਲ ਰਿਹਾ, ਜਲਦੀ ਆ ਕੇ ਲੈ ਜਾਓ। ਦੇਖੋ ਜੀ, ਸਾਰਾ ਟੋਟਲੀ ਹੈਂਡਵਰਕ ਦਾ ਕੰਮ ਕੀਤਾ ਹੋਇਆ। ਜਿਮੀਚੂ ਫੈਬਰਿਕ ਦੇ ਵਿੱਚ ਨਿਊ ਨਿਊ ਡਿਜ਼ਾਈਨਿੰਗ ਆ ਰਹੀ ਹੈ ਜੀ। ਤੁਸੀਂ ਇਹਦਾ ਵਰਕ ਸਟਾਈਲ ਚੈੱਕ ਕਰ ਲਓ, ਬੜਾ ਹੀ ਖਾਸ ਜਿਹੜਾ ਇਹਦਾ ਵਰਕ ਕੀਤਾ ਹੋਇਆ ਜੀ, ਬਹੁਤ ਹੀ ਸੋਹਣਾ ਪਰਲ ਦੇ ਵਿੱਚ ਟੋਟਲੀ ਹੈਂਡਵਰਕ ਦਾ ਕੰਮ ਹੈ ਜੀ। ਓਰੀਜਨਲ ਦੁਪੱਟਾ ਆਏਗਾ ਜੀ, ਫੋਰ ਸਾਈਡ ਦੁਪੱਟਾ। ਪਚਵੰਜਾ ਸੌ ਰੁਪਏ ਦੀ ਐਮ ਆਰ ਪੀ ਹੈ ਜੀ, ਆਫਰ ਦੇ ਵਿੱਚ ਤੁਹਾਨੂੰ ਮਿਲੇਗਾ ਜੀ ਸਿਰਫ ਤੇ ਸਿਰਫ ਬਿਆਲੀ ਸੌ ਰੁਪਏ ਰੇਂਜ ਦੀ, ਬਤਾਲੀ ਸੌ ਦੀ ਰੇਂਜ ਜੀ। ਗਾਰੰਟੀ ਹੈ ਜੀ, ਮਾਰਕੀਟ ਨਾਲੋਂ ਘੱਟ ਰੇਟਾਂ ਦੇ ਵਿੱਚ ਤੁਹਾਨੂੰ ਸਪੈਸ਼ਲ ਚੀਜ਼ਾਂ ਮਿਲ ਰਹੀਆਂ, ਜਲਦੀ ਆ ਕੇ ਲੈ ਜਾਓ। ਬੁਟੀਕ ਦੇ ਨਵੇਂ ਨਵੇਂ ਡਿਜ਼ਾਈਨ ਆ ਗਏ ਆ। ਸਾਰਾ ਬਿਲਕੁਲ ਨਿਊ ਫੈਬਰਿਕ, ਪੇਪਰ ਫੈਬਰਿਕ ਦੇ ਵਿੱਚ, ਪੇਪਰ ਸਿਲਕ ਦੇ ਵਿੱਚ ਬਹੁਤ ਹੀ ਸੋਹਣਾ ਡਿਜ਼ਾਈਨ ਆਇਆ ਜੀ। ਤੁਸੀਂ ਨੈਕ ਲਾਈਨ ਦੇਖੋ ਜੀ ਇਹਦੀ ਕਿੰਨੀ ਸੋਹਣੀ, ਟੋਟਲੀ ਹੈਂਡਵਰਕ ਦਾ ਪੀਸ ਹੈ। ਐਸੇ ਤਰੀਕੇ ਇਹਦੀ ਬਾਟਮ ਤੇ ਵਰਕ ਆਏਗਾ ਜੀ। ਦੇਖੋ ਜੀ, ਖੀਮ ਖਾਮ ਦੀ ਬਾਟਮ ਆਏਗੀ ਜੀ, ਪੇਪਰ ਸਿਲਕ ਦਾ ਹੀ ਦੁਪੱਟਾ ਆਏਗਾ ਜੀ। ਬਹੁਤ ਹੀ ਸਪੈਸ਼ਲ ਡਿਜ਼ਾਈਨ ਹੈ ਹੈਂਡਵਰਕ ਦੇ ਵਿੱਚ। ਛੇ ਹਜ਼ਾਰ ਰੁਪਇਆ ਜੀ ਐਮ ਆਰ ਪੀ ਹੈ ਜੀ, ਛੇ ਹਜ਼ਾਰ ਆਫਰ ਦੇ ਵਿੱਚ ਤੁਹਾਨੂੰ ਮਿਲੇਗਾ ਜੀ ਪੰਤਾਲੀ ਸੌ ਰੁਪਏ ਦੀ ਰੇਂਜ ਜੀ। ਨਾਲ ਤੁਹਾਨੂੰ ਦੁਪੱਟਾ ਚੈੱਕ ਕਰਾਣੇ ਜੀ। ਆਹ ਦੇਖੋ, ਦੁਪੱਟਾ ਦੇਖੋ ਜੀ, ਪੇਪਰ ਸਿਲਕ ਦਾ ਹੀ ਦੁਪੱਟਾ ਆਏਗਾ, ਫੋਰ ਸਾਈਡਡ ਲੈਸੀ ਦਾ ਕੰਮ ਕੀਤਾ ਹੋਇਆ ਜੀ। ਪੰਤਾਲੀ ਸੌ ਰੁਪਏ ਚ ਮਿਲੇਗਾ ਜੀ ਤੁਹਾਨੂੰ। ਹੈਂਡਵਰਕ ਦੇ ਵਿੱਚ ਬਹੁਤ ਹੀ ਸਟਾਈਲਿਸ਼ ਪੀਸ ਆਏ ਆ ਜੀ। ਦੇਖੋ ਕਿੰਨਾ ਸੋਹਣਾ ਜਿਹੜਾ ਨੈਕ ਬਣਿਆ ਹੋਇਆ ਸਾਰਾ ਦਬਕੇ ਦੇ ਕੰਮ ਦੇ ਵਿੱਚ। ਤੁਸੀਂ ਫੁੱਲ ਫਰੰਟ ਦੀ ਲੁੱਕ ਚੈੱਕ ਕਰ ਲਓ, ਦੁਪੱਟਾ ਬਹੁਤ ਹੀ ਸੋਹਣਾ ਆਏਗਾ ਜੀ, ਪ੍ਰਿੰਟਡ ਦੁਪੱਟਾ ਆਏਗਾ ਜੀ, ਬਹੁਤ ਹੀ ਸ਼ਾਨਦਾਰ ਪੀਸ। ਪੰਜ ਹਜ਼ਾਰ ਰੁਪਏ ਦੀ ਐਮ ਆਰ ਪੀ ਹੈ ਜੀ, ਆਫਰ ਦੇ ਵਿੱਚ ਤੁਹਾਨੂੰ ਮਿਲੇਗਾ ਜੀ ਇਕਤਾਲੀ ਸੌ ਦੀ ਰੇਂਜ ਜੀ, ਇਕਤਾਲੀ ਸੌ ਦੀ ਰੇਂਜ ਜੀ। ਨੈਕਸਟ ਲੈਵਲ ਦੇ ਡਿਜ਼ਾਈਨ ਹੈ, ਘਰ ਬੈਠੇ ਹੀ ਮੰਗਾ ਸਕਦੇ ਹੋ, ਸਟਿਚਿੰਗ ਫੈਸਿਲਿਟੀ ਵੀ ਅਵੇਲੇਬਲ ਹੈ। ਡਿਜ਼ਾਈਨਰ ਪੀਸ ਆ ਗਏ ਆ ਜੀ। ਦੇਖੋ, ਇੰਗਲਿਸ਼ ਕਲਰ ਸ਼ੇਡ ਚਾਰਟ ਦੇ ਵਿੱਚ ਤੁਸੀਂ ਦੇਖੋ ਜੀ, ਡਿਜ਼ਾਈਨਿੰਗ ਕਿੰਨੀ ਸੋਹਣੀ ਹੈ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਐਸੇ ਤਰੀਕੇ ਦੇ ਪੈਂਟ ਤੇ ਵਰਕ ਆਏਗਾ ਜੀ। ਦੇਖੋ, ਐਸੇ ਤਰੀਕੇ ਦੁਪੱਟਾ ਬਹੁਤ ਹੀ ਸੋਹਣਾ, ਡਿਫਰੈਂਟ ਜਿਹਾ ਕਨਸੈਪਟ। Gulati ਕਲੋਥ ਹਾਊਸ ਜਲੰਧਰ, ਸ਼ੇਖਾ ਬਾਜ਼ਾਰ, ਫੁੱਲਾਂ ਵਾਲਾ ਚੌਂਕ। ਇਹ ਵਾਲਾ ਡਿਜ਼ਾਈਨ ਸਾਡਾ ਬਹੁਤ ਹੀ ਫੇਮਸ ਰਿਹਾ ਜੀ, ਸਪੈਸ਼ਲ ਡਿਜ਼ਾਈਨ ਹੈ।
ਪੈਂਤਾਲੀ ਸੌ ਦੀ ਐਮ ਆਰ ਪੀ ਹੈ ਜੀ। ਆਫਰ ਦੇ ਵਿੱਚ ਤੁਹਾਨੂੰ ਮਿਲੇਗਾ ਸਿਰਫ ਤੇ ਸਿਰਫ ਪੰਜ ਹਜ਼ਾਰ ਰੁਪਏ ਦੇ ਵਿੱਚ ਜੀ। ਪੰਜ ਹਜ਼ਾਰ ਦੇ ਵਿੱਚ ਬਹੁਤ ਹੀ ਕਲਾਸੀਕਲ ਲੁੱਕ ਦੇ ਵਿੱਚ ਪੀਸ ਹੈ ਜੀ। ਜਲਦੀ ਆ ਕੇ ਲੈ ਜਾਓ, ਨਹੀਂ ਤਾਂ ਖਤਮ ਹੋ ਜਾਣੇ। ਇਸ ਲੈਵਲ ਦੇ ਡਿਜ਼ਾਈਨ ਆ ਗਏ ਜੀ, ਬੁਟੀਕ ਦੇ ਡਿਜ਼ਾਈਨਰ ਲੁਕਿੰਗ ਸੂਟ। ਦੇਖੋ ਜੀ, ਨੈਕ ਲਾਈਨ ਕਿੰਨਾ ਪਿਆਰਾ ਬਣਿਆ ਹੋਇਆ ਜੀ ਹੈਂਡ ਵਰਕ ਦੇ ਵਿੱਚ। ਬਹੁਤ ਹੀ ਸੋਹਣਾ ਬੂਟੀ ਵਰਕ ਹੈ ਜੀ। ਐਦਾਂ ਦੀ ਬਾਟਮ ਤੇ ਵਰਕ ਆਊਗਾ ਜੀ। ਆ ਦੇਖੋ ਜੀ, ਕਰੇਪ ਦੀ ਬਾਟਮ ਆਊਗੀ ਜੀ। ਪੂਰਾ ਸਲੀਵਸ ਆਣਗੀਆਂ ਜੀ ਹੈਵੀ। ਆਹ ਦੇਖੋ ਜੀ, ਹੈਵੀ ਸਲੀਵਸ ਆਣਗੀਆਂ। ਨੈਕ ਦਾ ਡਿਜ਼ਾਈਨ ਦੇਖੋ ਜੀ ਕਿੰਨਾ ਸੋਹਣਾ। ਤੁਸੀਂ ਇਹ ਜਦੋਂ ਸੂਟ ਪੂਰਾ ਬਣਿਆ ਹੋਏਗਾ ਨਾ, ਤੁਸੀਂ ਫੀਲ ਕਰੋ ਇਹਦਾ ਪੂਰੀ ਹੈਵੀ ਨੈਕ, ਪੈਂਟ ਤੇ ਵਰਕ ਆਏਗਾ, ਜਾਂ ਤੁਸੀਂ ਇਹਦੀ ਪਲਾਜ਼ੋ ਬਣਾ ਸਕਦੇ ਹੋ, ਸਲਵਾਰ ਦੇ ਪੌਂਚੇ ਬਣਾ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਇਦਾਂ ਇਹਦਾ ਦੁਪੱਟਾ ਆਏਗਾ ਜੀ। ਆਫਰ ਦੇ ਵਿੱਚ ਮਿਲੇਗਾ ਜੀ ਸਿਰਫ ਤੇ ਸਿਰਫ ਪੰਜ ਹਜ਼ਾਰ ਰੁਪਏ ਦੇ ਵਿੱਚ ਜੀ। ਬਹੁਤ ਹੀ ਸੋਹਣੇ ਕਲਾਸੀਕਲ ਲੁੱਕ ਦੇ ਸੂਟ ਹੈ ਜੀ, ਆਫਰ ਦੇ ਵਿੱਚ ਮਿਲ ਰਿਹਾ, ਜਲਦੀ ਆ ਕੇ ਲੈ ਜਾਓ। ਬਿਲਕੁਲ ਨਿਊ ਡਿਜ਼ਾਈਨਿੰਗ ਆ ਗਈ ਹੈ ਜੀ। ਇਹ ਸਾਰਾ ਓਰੀਜਨਲ ਮੀਨਾਕਾਰੀ ਦਾ ਵਰਕ ਹੈ ਜੀ, ਬਿਲਕੁਲ ਹੀ ਡਿਜ਼ਾਈਨਰ ਪੀਸ ਹੈ। ਤੁਸੀਂ ਦੇਖੋ ਲਾਈਟ ਵੇਟ ਫੈਬਰਿਕ ਦੇ ਵਿੱਚ। ਆਹ ਦੇਖੋ ਜੀ, ਕਿੰਨਾ ਪਿਆਰਾ ਓਰੀਜਨਲ ਮਟੀਰੀਅਲ ਨਾਲ ਸਾਰਾ ਕੰਮ ਬਣਿਆ ਹੋਇਆ ਜੀ, ਕਿੰਨਾ ਪਿਆਰਾ ਵਰਕ ਹੈ। ਇਸੇ ਤਰੀਕੇ ਦੁਪੱਟਾ ਆਏਗਾ ਜੀ, ਬਹੁਤ ਹੀ ਸੋਹਣਾ ਫੋਰ ਸਾਈਡਡ ਦੁਪੱਟੇ ਦੇ ਵਰਕ ਹੈ ਜੀ। ਦੇਖੋ ਕਿੰਨਾ ਪਿਆਰਾ ਤੇ ਕਲਾਸੀ ਲੁੱਕ ਦਾ ਵਰਕ, ਜੋ ਕਿ ਕਸਟਮਰ ਦੀ ਡਿਮਾਂਡ ਰਹਿੰਦੀ ਹੈ ਜੀ। ਹੈਵੀ ਨਹੀਂ ਸੂਟ ਲੈਣੇ, ਲਾਈਟ ਵੇਟ ਦੇ ਵਿੱਚ ਹੈ ਜੀ, ਡਿਜ਼ਾਈਨਰ ਲੁੱਕ ਦੇ ਵਿੱਚ ਹੈ ਜੀ, ਬੁਟੀਕ ਦੀ ਲੁੱਕ ਦੇ ਵਿੱਚ ਜਿਹੜੇ ਸੂਟ ਦੇਖਣੇ ਆ ਜੀ, ਸਾਡਾ ਤੁਸੀਂ ਪੇਜ ਲਾਈਕ ਕਰ ਲਓ, ਰੋਜ਼ ਦੀ ਨਵੀਂ ਅਪਡੇਟ ਆਊਗੀ ਜੀ। Gulati ਕਲੋਥ ਹਾਊਸ ਜਲੰਧਰ, ਸ਼ੇਖਾ ਬਾਜ਼ਾਰ, ਫੁੱਲਾਂ ਵਾਲਾ ਚੌਂਕ। ਆਫਰ ਦੇ ਵਿੱਚ ਮਿਲੇਗਾ ਜੀ ਤੁਹਾਨੂੰ ਚੁਤਾਲੀ ਸੌ ਦੀ ਰੇਂਜ ਜੀ, ਚੁਤਾਲੀ ਸੌ ਦੀ ਰੇਂਜ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਖੀਮ ਖਾਮ ਫੈਬਰਿਕ ਦੇ ਵਿੱਚ ਬੜੀ ਸੋਹਣੀ ਡਿਜ਼ਾਈਨਿੰਗ ਆ ਗਈ ਹੈ ਜੀ। ਲੁੱਕ ਦੇਖੋ ਜੀ ਕਿੰਨੀ ਸੋਹਣੀ ਹੈ ਜੀ, ਬਹੁਤ ਹੀ ਸੋਹਣਾ ਕਲਰ ਸ਼ੇਡ ਚਾਰਟ ਹੈ। ਨੈਕ ਤੇ ਕਿੰਨਾ ਪਿਆਰਾ ਹੈਂਡ ਦਾ ਵਰਕ ਹੈ ਜੀ, ਸਾਰੀ ਓਰੀਜਨਲ ਹੈਂਡ ਦੀ ਐਮਬ੍ਰਾਇਡਰੀ। ਫੋਰ ਸਾਈਡਡ ਦੁਪੱਟਾ ਆਏਗਾ ਜੀ, ਬਹੁਤ ਹੀ ਕਲਾਸੀ ਲੁੱਕ ਦੇ ਵਿੱਚ ਹੈ ਜੀ, ਡਿਜ਼ਾਈਨਰ ਲੁੱਕ ਦੇ ਵਿੱਚ ਹੈ ਜੀ। ਪ੍ਰਾਈਸਿੰਗ ਹੈਗੀ ਜੀ ਪੈਂਤਾਲੀ ਸੌ ਦੀ ਐਮ ਆਰ ਪੀ ਹੈ ਜੀ। ਆਫਰ ਦੇ ਵਿੱਚ ਤੁਹਾਨੂੰ ਮਿਲੇਗਾ ਜੀ ਚੁਤਾਲੀ ਸੌ ਦੀ ਰੇਂਜ ਜੀ। Gulati cloth house Jalandhar.